ਆਓ ਅੱਜ ਤੁਹਾਨੂੰ ਅਲੋਪ ਹੋ ਚੁੱਕੀ ਜੋ ਸਾਡੀ ਵਿਰਾਸਤ ਸੀ, ਉਹਦੇ ਇੱਕ ਦੁਬਾਰਾ ਤੋਂ ਯਾਦ ਕਰਾ ਦਈਏ ਕਿ ਜੋ ਨੱਬੇ ਅੱਸੀ ਦੇ ਦਹਾਕੇ 'ਚ ਸਾਡੇ ਪੰਜਾਬ ਦੇ ਪਿੰਡਾਂ 'ਚ ਆਮ ਦੇਖਣ ਨੂੰ ਮਿਲਦੇ ਸੀ ਕਿ ਪਿੰਡਾਂ ਦੇ ਨੇੜੇ ਤੇੜੇ ਇਹ ਘੁਲਾੜੇ ਹੁੰਦੇ ਸੀ, ਜਿਨ੍ਹਾਂ ਗੰਨਾ ਪੀੜਿਆ ਜਾਂਦਾ ਸੀ ਔਰ ਗੁੜ ਬਣਾਇਆ ਜਾਂਦਾ ਸੀ, ਪਰੰਤੂ ਇਹ ਅੱਜ ਕੱਲ੍ਹ ਅਲੋਪ ਹੋ ਚੁੱਕੇ ਨੇ।
ਹੂੰ ਹੂੰ ਪਹਿਲਾਂ ਬਹੁਤ ਹੁੰਦੀ ਸੀ ਜੀ। ਉਹ ਹੂੰ ਹੂੰ। ਹਾਂ ਹਾਂ ਹਾਂ। ਆਹ ਦੇਖੋ, ਹੁਣ ਇਹ ਸਾਰੀ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਔਰ ਹੁਣ ਇਹਨੂੰ ਫਾਈਨਲ ਟੱਚ ਕੀਤਾ ਜਾ ਰਿਹਾ ਜੀ। ਉੱਧਰ ਜਾ ਕੇ ਹੁਣ ਤਿਆਰ ਹੋਊਗਾ ਜੀ।
ਉਸ ਵਕਤ ਜੋ ਸਾਡੀ ਸਿਹਤ ਸੀ, ਸਿਹਤ ਬਜ਼ੁਰਗਾਂ ਦੀ ਤੁਸੀਂ ਦੇਖੀ ਹੋਣੀ ਕਿ ਬਹੁਤ ਹੀ ਚੰਗੀ ਔਰ ਤੰਦਰੁਸਤ ਹੁੰਦੀ ਸੀ। ਉਹਨਾਂ ਨੂੰ ਨਿਰੋਇਆ ਸਰੀਰ ਹੁੰਦਾ ਸੀ, ਕਿਸੇ ਤਰ੍ਹਾਂ ਦੀ ਕੋਈ ਬਿਮਾਰੀਆਂ ਨਹੀਂ ਲੱਗਦੀਆਂ ਸੀ। ਪਰੰਤੂ ਅੱਜ ਕੱਲ੍ਹ ਦੇ ਜੋ ਖਾਣੇ ਨੇ, ਖਾਣੇ ਵੀ ਸਾਡੇ ਇੱਕ ਮਿਲਾਵਟੀ ਹੋ ਚੁੱਕੇ ਨੇ ਔਰ ਸਰੀਰ ਨੂੰ ਇੰਨੀਆਂ ਬਿਮਾਰੀਆਂ ਲੱਗ ਚੁੱਕੇ ਨੇ ਹਰ ਇਨਸਾਨ ਨੂੰ ਕਿ ਤਰ੍ਹਾਂ ਤਰ੍ਹਾਂ ਦੀਆਂ। ਪਰੰਤੂ ਹੁਣ ਤਾਂ ਇਹ ਜੋ ਤੁਸੀਂ ਦੇਖ ਰਹੇ ਹੋ ਕਿ ਸਿਰਫ ਇੱਕ ਸ਼ੌਂਕੀਆ ਤੌਰ 'ਤੇ ਜਾਂ ਵਪਾਰਕ ਤੌਰ 'ਤੇ ਹੀ ਇਹਨਾਂ ਦਾ ਧੰਦਾ ਕੀਤਾ ਜਾਂਦਾ, ਪਰੰਤੂ ਪੁਰਾਣੇ ਸਮਿਆਂ 'ਚ ਇਹ ਹਰ ਪਿੰਡ 'ਚ, ਹਰ ਘਰ 'ਚ ਇਸ ਦੀ ਵਰਤੋਂ ਹੁੰਦੀ ਸੀ ਔਰ ਸਿਹਤ ਨਿਰੋਈ ਰਹਿੰਦੀ ਸੀ। ਪਰੰਤੂ ਅੱਜ ਕੱਲ੍ਹ ਤਾਂ ਇਹ ਸਭ ਕੁਛ ਅਲੋਪ ਹੋ ਚੁੱਕਿਆ ਹੈ, ਕਿਉਂਕਿ ਜਿਹੜੀ ਮੋਡਰਨ ਜਮਾ ਪੀੜ੍ਹੀ ਹੈ ਉਹ ਇਸ ਧੰਦੇ ਵੱਲ ਜਾਂ ਆਪਣੀ ਮਿਹਨਤ ਕਰਕੇ ਰਾਜੀ ਨਹੀਂ ਹੈ। ਇਸ ਕਰਕੇ ਸਭ ਕੁਛ ਅਲੋਪ ਹੋ ਹੋ ਚੁੱਕਿਆ ਹੈ। ਆਓ ਅੱਜ ਤੁਹਾਨੂੰ ਇੱਕ ਇੱਥੋਂ ਦੇ ਜ਼ਿਮੀਂਦਾਰ ਨਾਲ ਅਸੀਂ ਗੱਲਬਾਤ ਕਰਾਉਂਦੇ ਹਾਂ, ਜਿਸ ਨੇ ਕਿ ਆਪਣਾ ਘੁਲਾੜਾ ਲਗਾ ਕੇ ਇੱਕ ਵਪਾਰਕ ਤੌਰ 'ਤੇ ਧੰਦਾ ਚਲਾਇਆ ਹੈ। ਚਲੋ ਫਿਰ ਵੀ ਬਹੁਤ ਹੀ ਅੱਛਾ ਹੈ ਕਿ ਇਸ ਨੇ ਜੋ ਅੱਜ ਦੇ ਪੀੜ੍ਹੀ ਹੈ ਉਸ ਨੂੰ ਕੁਛ ਨਾ ਕੁਛ ਚੰਗਾ ਦੇਣ ਦੀ ਕੋਸ਼ਿਸ਼ ਕੀਤੀ ਗਈ ਹੈ। ਆਓ ਤੁਹਾਨੂੰ ਅੱਜ ਇਸ ਜ਼ਿਮੀਂਦਾਰ ਨਾਲ ਗੱਲਬਾਤ ਕਰਾਉਂਦੇ ਹਾਂ ਕਿ ਕੀ ਕਹਿੰਦੇ ਨੇ ਇਹ ਜ਼ਿਮੀਂਦਾਰ, ਕਿਸ ਤਰ੍ਹਾਂ ਇਹ ਜੋ ਘੁਲਾੜਾ ਹੈ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਇਹ ਪੁਰਾਣੇ ਸਮਿਆਂ ਦੀ ਇੱਕ ਤਰ੍ਹਾਂ ਦੀ ਯਾਦ ਸਾਨੂੰ ਕਰਾ ਦਿੰਦਾ ਹੈ ਕਿ ਪੁਰਾਣੇ ਸਮਿਆਂ 'ਚ ਇਸ ਤਰ੍ਹਾਂ ਇਹ ਘੁਲਾੜੇ ਲਗਾ ਕੇ ਔਰ ਗੰਨਾ ਪੀੜਿਆ ਜਾਂਦਾ ਸੀ।
ਸਤਿ ਸ਼੍ਰੀ ਅਕਾਲ ਦੋਸਤੋ।
ਆਓ ਅੱਜ ਤੁਹਾਨੂੰ ਇਸ ਇਸ ਜ਼ਿਮੀਂਦਾਰ ਨਾਲ ਗੱਲ ਕਰਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕੀ ਪ੍ਰਕਿਰਿਆ ਹੈ ਔਰ ਕਿਵੇਂ ਗੁੜ ਬਣਾਇਆ ਜਾਂਦਾ ਹੈ। ਆਓ ਗੱਲ ਕਰ।
ਥੋੜ੍ਹਾ ਜਿਹਾ ਵਿਸਤਾਰ 'ਚ ਦੱਸੋਗੇ ਮਤਲਬ ਕਿ ਕਿਵੇਂ ਮਤਲਬ ਤਿਆਰ ਹੁੰਦਾ ਗੁੜ, ਮਤਲਬ ਕਿਵੇਂ ਗੰਨਾ ਆਉਂਦਾ ਹੈਗਾ? ਪਹਿਲਾਂ ਤਾਂ ਇਹ ਦੱਸੋ ਵੀ ਜਿਹੜਾ ਗੰਨਾ ਤੁਹਾਡਾ ਆਪਣਾ ਹੈ ਕਿ ਜਾਂ ਦੇਖੇ ਲੋਕਾਂ ਦਾ ਇੱਥੇ ਆਉਂਦਾ ਹੈਗਾ ਜਾਂ?
ਨਾ ਜੀ, ਜ਼ਿਆਦੇ ਗੰਨੇ ਤਾਂ ਅਸੀਂ ਆਪਦਾ ਪੇੜਦੇ ਹਾਂ, ਤਿੰਨ ਕਿੱਲੇ ਸਾਡਾ ਗੰਨਾ ਆਪਦਾ, ਜਿਹੜਾ ਕਿ ਬੀਜ ਪੂਰਾ ਟੌਪ ਦਾ ਇੱਕ ਸੌ ਸੱਠ ਨੰਬਰ ਹੈ।
ਅੱਛਾ ਜੀ, ਥੋੜ੍ਹਾ ਉੱਚਾ ਜੀ। ਹੂੰ ਹੂੰ।
ਇਹਦੀ ਗੁੜ ਸ਼ੱਕਰ ਬਹੁਤ ਟੌਪ ਦੀ ਬਣਦੀ ਹੈ।
ਹੂੰ ਹੂੰ।
ਇਹਦਾ ਚਾਹ ਨਹੀਂ ਫੜਦੀ, ਕੋਈ ਦੁੱਧ 'ਚ ਪਾ ਲਓ ਦੁੱਧ ਨਹੀਂ ਫੜਦਾ।
ਅੱਛਾ ਜੀ।
ਕੋਈ ਵੀ ਮਸਾਲਾ ਕਿਸੇ ਕਿਸਮ ਦਾ ਵੀ ਅਸੀਂ ਇਹਦੇ 'ਚ ਵਰਤੋਂ ਨਹੀਂ ਕਰਦੇ।
ਅੱਛਾ ਜੀ।
ਤੇ ਗੰਨਾ ਕੋ ਬਾਹਰੋਂ ਵੀ ਆ ਜਾਂਦਾ ਕਿਸੇ ਭੈਣ ਭਾਈ ਦਾ, ਉਹ ਵੀ ਕੱਢ ਦਈਦਾ, ਤੇ ਨਹੀਂ ਆਮ ਆਪਣਾ ਹੀ ਜ਼ਿਆਦਾ ਤਿਆਰ ਕਰਦੇ।
ਅੱਛਾ ਜੀ। ਅੱਛਾ ਜੀ। ਤੇ ਇਹਦੀ ਪ੍ਰਕਿਰਿਆ ਦੱਸੋ ਕਿਵੇਂ ਮਤਲਬ ਸਟਾਰਟ ਹੁੰਦਾ ਹੈਗਾ? ਜਿਵੇਂ ਕਿ ਪੁਰਾਣੇ ਸਮਿਆਂ 'ਚ ਆਪਣੇ ਪਿੰਡਾਂ 'ਚ ਆਪਾਂ ਦੇਖਦੇ ਹਾਂ ਕੁਲਾੜੀਆਂ ਲੱਗੀਆਂ ਹੁੰਦੀਆਂ, ਪਰ ਉਹ ਤਾਂ ਅੱਜ ਕੱਲ੍ਹ ਅਲੋਪ ਹੋ ਚੁੱਕੇ ਨੇ ਅਤੇ ਹੁਣ ਇੱਕ ਆਪਣੇ ਵਪਾਰਕ ਤੌਰ ਤੇ ਮਤਲਬ ਦੇਖੀ ਕੁਲਾੜੀਆਂ ਦੇਖਣ ਨੂੰ ਮਿਲਦੀਆਂ ਨੇ ਟਾਵੀਆਂ ਟਾਵੀਆਂ, ਇਹਦੇ ਬਾਰੇ ਥੋੜਾ ਦੱਸਿਓ ਆਪ।
ਆਏ ਆ ਜੀ, ਪਹਿਲਾਂ ਤਾਂ ਸੀਗਾ ਆਮ ਜ਼ਿਮੀਂਦਾਰਾਂ ਕੋਲੇ, ਸਾਰਿਆਂ ਕੋਲੇ ਥੋੜਾ ਥੋੜਾ ਗੰਨਾ ਹੁੰਦਾ, ਉਹਨਾਂ ਨੇ ਆਪਦਾ ਆਪਦਾ ਜੁਗਾੜ ਬਣਾਇਆ ਹੁੰਦਾ, ਬਲਦਾਂ ਨਾਲ ਪੇੜਦੇ, ਕੋਈ ਇੰਜਣਾਂ ਨਾਲ ਪੇੜਦੇ।
ਹੂੰ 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 ਹੂੰ
ਹੁਣ ਉਹ ਕੰਮ ਚੱਕਿਆ ਗਿਆ, ਹੁਣ ਕਿਸੇ ਦੇ ਕੋਲੇ ਕਨਾਲ ਹੈ, ਕਿਸੇ ਕੋਲੇ ਅੱਧੀ ਕਨਾਲ ਹੈ।
ਹੂੰ ਹੂੰ
ਤੇ ਹੁਣ ਲਾ ਲਓ ਵੀ ਹੈ ਵੀ ਕੰਮ ਹੋ ਗਿਆ ਟਰੈਕਟਰਾਂ ਤੇ ਮਸ਼ੀਨਰੀ ਸਾਰੀ ਚੱਲਦੀ ਹੈ, ਵੱਡੇ ਕੋਹਲੂ ਆ ਗਏ।
ਹੂੰ ਹੂੰ ਹੂੰ
ਅੱਗੇ ਇੱਕ ਕੜਾਹੇ ਵਾਲਾ ਹੁੰਦਾ ਸੀ, ਹੁਣ ਤਿੰਨ ਵਾਲਾ ਬਣ ਗਿਆ, ਕਈਆਂ ਨੇ ਚਾਰ ਵੀ ਲਾ ਰੱਖੇ ਨੇ।
ਹੂੰ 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 ਤੇ ਥੋੜੀ ਪ੍ਰਕਿਰਿਆ ਦੱਸਿਓ, ਮਤਲਬ ਕਿਵੇਂ ਸਟਾਰਟ ਆਪਾਂ ਕਰਦੇ ਹਾਂ ਗੰਨੇ ਨੂੰ, ਕਿਵੇਂ ਮਤਲਬ ਦੇਖੀ ਇਹਨਾਂ 'ਚ ਤਿਆਰ ਹੁੰਦਾ ਹੈਗਾ।
ਇਹ ਜੀ ਪਹਿਲਾਂ ਉੱਥੇ ਗੰਨਾ ਲੱਗਦਾ,
ਅੱਛਾ, ਠੀਕ ਹੈ ਜੀ।
ਗੰਨਾ ਲੱਗਿਆ ਉੱਥੇ ਝਰਨਾ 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 ਲਾਇਆ ਹੋਇਆ ਸਾਡਾ, ਉੱਥੋਂ ਪੁਣ ਕੇ ਰਸ ਪੈਪ ਰਾਹੀਂ ਟੈਂਕੀ ਚ ਆਉਂਦਾ।
ਕੁਲਾੜੀ ਕੁਲਾੜੀ 'ਚ। ਹਾਂਜੀ ਹਾਂਜੀ। ਅੱਛਾ ਜੀ।
ਇੱਥੇ ਟੈਂਕੀ ਲਾਈ ਹੈ, ਟੈਂਕੀ ਦੇ ਵਿੱਚ ਆਉਂਦਾ, ਟੈਂਕੀ ਦੇ ਵਿੱਚੋਂ ਫਿਰ ਉਹ ਪਹਿਲੇ ਨੰਬਰ ਕੜਾਹੇ 'ਚ ਪੈਂਦਾ ਪਹਿਲਾਂ, ਉੱਥੇ ਥੋੜਾ ਗਰਮ ਹੋ ਜਾਂਦਾ।
ਹੂੰ ਹੂੰ ਠੀਕ ਹੈ ਜੀ।
ਜਿਹੜਾ ਸੈਂਟਰ ਵਾਲਾ ਇਹਦੇ ਵਿੱਚ ਮੈਲ ਕੱਟੀ ਜਾਂਦੀ ਹੈ ਤੇ ਅੱਧਾ ਕੁ ਜਾਣੀ ਬਣ ਜਾਂਦਾ ਗੁੜ।
ਹੂੰ ਹੂੰ ਠੀਕ ਹੈ ਜੀ। ਹੂੰ ਹੂੰ
ਉਦੋਂ ਬਾਅਦ ਚੱਕ ਕੇ ਫਾਈਨਲ ਤਿੰਨ ਨੰਬਰ ਕੜਾਹੇ 'ਚ ਆ ਜਾਂਦਾ, ਇੱਥੇ ਗੁੜ ਫਾਈਨਲ ਤਿਆਰ ਹੋ ਜਾਂਦਾ ਜੀ।
ਹੂੰ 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 ਅੱਛਾ।
ਉਦੋਂ ਬਾਅਦ ਕੱਢ ਕੇ ਉਧਰੋਂ ਲੱਕੜ ਦਾ ਚੱਕ ਬਣਾਇਆ ਹੋਇਆ, ਟਾਹਲੀ ਦੀ ਲੱਕੜ ਦਾ, ਕਿਸੇ ਕਿਸਮ ਦਾ ਇਹਦੇ 'ਚ ਕਿਰਕਲ ਨਹੀਂ, ਹੋਰ ਨਹੀਂ, ਐਨ ਸਾਫ਼ ਗੁੜ ਬਣਦਾ ਉਹਦੇ 'ਚ।
ਹੂੰ ਹੂੰ ਅੱਛਾ ਜੀ। ਇਹ ਫਿਰ ਕਾਰੀਗਰ ਕਿੱਥੋਂ ਆਏ ਨੇ?
ਕਾਰੀਗਰ ਯੂਪੀ ਦੇ ਨੇ ਜੀ ਸਾਡੇ ਕੋਲ, ਤਿੰਨ ਸਾਲ ਤੋਂ ਚਾਰ ਸਾਲ ਤੋਂ ਇਹੀ ਕੰਮ ਕਰਦੇ ਨੇ।
ਅੱਛਾ ਜੀ।
ਬਸ ਬਹੁਤ ਸਾਫ਼ ਕੰਮ ਕਰਦੇ ਨੇ, ਬਹੁਤ ਹੱਥ ਸਾਫ਼ ਹੈ ਇਹਨਾਂ ਦਾ।
ਅੱਛਾ ਜੀ।
ਉਹ ਦੂਜੇ ਆਮ ਵਾਂਗੂ ਕੱਚਾ ਨਹੀਂ ਤਾਰਦੇ, ਕਈਆਂ ਨੂੰ ਆਦਤ ਹੁੰਦੀ ਹੈ ਕੱਚਾ ਰਸ ਪਾ ਦਿੰਦੇ ਨੇ ਜੀ ਉਹਦਾ ਵਜਨ ਵਧਾਉਣ ਦੇ ਮਾਰੇ, ਤੇ ਉਹ ਬਹਿ ਛੇਤੀ ਜਾਂਦਾ ਹੈ।
ਹੂੰ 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 ਹੂੰ
ਇਹ ਸਾਡੇ ਵਾਲਾ ਗੁੜ ਸਾਲ ਭਰ ਇਸ ਤਰ੍ਹਾਂ ਹੀ ਰਹੂਗਾ, ਹਥੌੜੇ ਨਾਲ ਟੁੱਟੂਗਾ, ਹੱਥ ਨਾਲ ਨਹੀਂ ਟੁੱਟਦਾ।
ਹੂੰ
ਇੰਨਾ ਅਸੀਂ ਰਾੜ ਕੇ ਤਾਰਦੇ ਹਾਂ, ਪੂਰਾ ਪਕਾ ਕੇ ਤਾਰਦੇ ਹਾਂ, ਕੱਚਾ ਨਹੀਂ, ਕੋਈ ਮਸਾਲਾ ਨਹੀਂ ਪਾਉਂਦੇ।
ਅੱਛਾ ਜੀ। ਹੂੰ ਹੂੰ ਅੱਛਾ ਜੀ।
ਐਨ ਸਾਡਾ ਗੁੜ ਬਹੁਤ ਟੌਪ ਦਾ ਵੀ, ਜਿਹੜਾ ਵੀ ਇੱਕ ਵਾਰੀ ਲੈ ਗਿਆ ਮੁੜ ਕੇ ਵਾਪਸ ਸਾਡੇ ਕੋਲ ਹੀ ਆਉਂਦਾ।
ਹੂੰ ਹੂੰ ਅੱਛਾ ਜੀ।
ਵਧੀਆ ਚਾਹ ਬਣਦੀ ਹੈ, ਜੋ ਵੀ ਲਾ ਲਓ ਸ਼ੱਕਰ ਹੈ, ਸ਼ੱਕਰ ਦਾ ਜਿਹੜੀ ਹੈ ਦੁੱਧ ਚ ਪਾਓ, ਖੀਰ ਬਣਾਓ, ਜੋ ਮਰਜ਼ੀ ਕਰੋ, ਐਨ ਬਹੁਤ ਟੌਪ ਦਾ ਰਿਜ਼ਲਟ ਆਉਂਦਾ।
ਇਹ ਦੇਸੀ ਗੁੜ ਹੈ ਜਾਂ ਆਰਗੈਨਿਕ ਫਿਰ ਆਪਾਂ ਤਿਆਰ ਕਰਦੇ ਜੀ?
ਇਹ ਜੀ ਔਰਗੈਨਿਕ ਹੀ ਹੋ ਗਿਆ ਜੀ, ਦੇਸੀ ਹੈ ਬਿਲਕੁਲ, ਕਿਸੇ ਕਿਸਮ ਦਾ ਵੀ ਕੈਮੀਕਲ ਨਹੀਂ ਇਹਦੇ 'ਚ। ਇੱਕ ਮਿੱਠੇ ਸੋਡੇ ਨਾਲ ਮੈਲ ਮੈਲ ਤਾਰਦੇ ਹਾਂ ਅਸੀਂ, ਹੋਰ ਕੋਈ ਕੈਮੀਕਲ ਨਹੀਂ ਇਹ 'ਚ ਪਾਉਂਦੇ।
ਅੱਛਾ ਜੀ। ਅੱਛਾ ਜੀ। ठीक करो ना।
हाँ जी।
तो कैसे गुड़ तैयार करते हो? आज के ज़माने में जो आज की पीढ़ी है उसको पता नहीं भी देखिए गुड़ कैसे तैयार होता है।
गुड़ जी पहले कुल्हाड़े तो रस निकल रहा है जी, फिर तीजे कढ़ाई पे आता है जी, फिर दूजे पे आता है।
हम्म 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 हम्म
इधर मैल कटती है जी, पिंडी नाल मैल कटते आपा तो जी साफ हो जाता है।
अच्छा जी। हम्म
इधर थोड़ी बहुत ही मैल रहती है जी, वो इधर कट देंगे आप तो जी इधर पकता है जी।
हम्म हम्म हम्म
हाँ देखो जी पकड़ा है जी।
अच्छा ਅੱਛਾ, ਆ ਹੁਣ ਤਿਆਰ ਹੋ ਗਿਆ, ਫਾਈਨਲ ਹੈ।
हाँ जी।
ਅੱਛਾ, और इसके बाद फिर?
ਉਧਰ ਚਾਕ ਤੇ ਜਾਂਦਾ ਹੈ, ਉਹ ਸਰ ਉਧਰ ਹੁੰਦਾ ਹੈ ਜੀ।
ਅੱਛਾ।
ਉਧਰ ਇਕੱਠਾ ਕਰਕੇ ਜੀ ਪੇੜੀ ਬਣਾ ਦਿੰਦੇ ਆ ਜੀ।
ਹੂੰ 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 ਅੱਛਾ, ਦੱਸੋਗੇ ਜੀ ਆਪਣਾ ਤੁਹਾਡਾ ਆਪਣਾ ਗ- ਗੰਨਾ ਸੀ ਜਿਹੜਾ ਤੁਸੀਂ ਤਿਆਰ ਕਰਾਉਣ ਵਾਸਤੇ ਲਿਆਏ?
ਹਾਂ ਹਾਂ, ਇਹ ਆਪਣੇ ਰਿਸ਼ਤੇਦਾਰਾਂ ਦਾ ਸੀ, ਮੈਂ ਤੇ ਇੱਥੋਂ ਪੁਰਾਣੇ ਤੋਂ ਆਇਆ।
ਅੱਛਾ ਅੱਛਾ ਅੱਛਾ
ਮੇਰੇ ਕੋਲ ਵੀ ਹੈ ਥੋੜਾ ਜਿਹਾ, ਬਾਕੀ ਅਜੇ ਮੈਂ ਤਾਂ ਲੇਟ ਕਢਵਾਵਾਂਗਾ।
ਅੱਛਾ ਅੱਛਾ।
ਹਾਂ।
ਅਹ ਕਿਵੇਂ ਦੇਖੀਏ ਅੱਜ ਕੱਲ੍ਹ ਜਿਹੜਾ ਅੱਜ ਦੀ ਮਾਡਰਨ ਪੀੜ੍ਹੀ ਆ, ਮਤਲਬ ਇਹ ਸਭ ਕੁਝ ਅਲੋਪ ਨਹੀਂ ਹੋ ਗਿਆ ਹੈਗਾ, ਜਿਵੇਂ ਗੰਨਾ ਮਤਲਬ ਰਹੇ ਨਹੀਂ ਹੈਗਾ ਮਤਲਬ?
ਬਹੁਤ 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 ਲੋਪ ਹੋ ਗਿਆ।
ਹਾਂਜੀ।
ਬਾਕੀ ਮੈਂ ਤਾਂ ਘਰ 'ਚ ਹਰੇਕ ਚੀਜ਼ ਕਹਿੰਦਾ ਵੀ ਜਿਹੜੇ ਆਪਾਂ ਤਕਰੀਬਨ ਹਰੇਕ ਚੀਜ਼ ਹੁਣ ਜ਼ਹਿਰ ਹੀ ਖਾ ਰਹੇ ਹਾਂ ਵੈਸੇ ਤਾਂ।
ਹਾਂ ਹਾਂ, ਹਾਂਜੀ ਹਾਂਜੀ।
ਦੇਸੀ ਖਾਣੇ ਤੇ ਛੁੱਟ ਹੀ ਗਏ ਨੇ।
ਹਾਂ ਹਾਂ।
ਬਾਕੀ ਮੈਨੂੰ ਤਾਂ ਸ਼ੌਂਕ ਹੈਗਾ ਵੈਸੇ ਦੇਸੀ ਖਾਣਿਆਂ ਦਾ। ਮੈਂ ਤਾਂ ਘਰ 'ਚ ਵੀ ਰੌਲਾ ਪਾਉਂਦਾ ਵੀ ਜਿਹੜੇ ਭਾਂਡੇ ਮਾਂਜਦੇ ਵੀ ਇਹ ਸਾਬਣ ਨਾਲ ਨਾ ਮਾਂਜੋ, ਆਪਣਾ ਰਾਖ ਨਾਲ ਮਾਂਜੋ।
ਅੱਛਾ ਜੀ। ਠੀਕ ਹੈ ਜੀ, ਠੀਕ ਹੈ। ਹਾਂਜੀ ਹਾਂਜੀ ਹਾਂਜੀ।
ਬਾਕੀ ਥੋੜ੍ਹਾ ਥੋੜ੍ਹਾ ਬਦਲਾਅ ਜਾਂ ਚੇਂਜ ਕਰਵਾਉਣ ਲਿਆ ਮੈਂ ਆਪਣੇ ਘਰ 'ਚ।
ਨਹੀਂ, ਦੁਬਾਰਾ ਫਿਰ ਮਤਲਬ ਦੇਖੀਏ ਉਹ ਚੀਜ਼ਾਂ ਆ ਰਹੀਆਂ ਜਿਹੜੀਆਂ ਦੇਖੀਏ ਅਲੋ- ਅਲੋਪ ਹੋ ਚੁੱਕੀਆਂ ਸੀ।
ਹਾਂ, ਪਹਿਲਾਂ ਹੀ। ਬਾਕੀ ਜਿਵੇਂ ਹੁਣ ਸਾਗ ਸੂਗ ਵਗੈਰਾ ਵੀ ਮੈਂ ਤਾਂ ਹੁਣ ਮਿੱਟੀ ਦੇ ਭਾਂਡੇ ਦਾ ਵੀ ਉਹਦੇ 'ਚ ਬਣਵਾਉਂਦੇ ਆ ਜੀ, ਆਪਣੇ ਬਟੋਈ 'ਚ ਬਣਵਾਉਂਦੇ ਨੇ।
ਅੱਛਾ ਜੀ।
ਅਸੀਂ ਜੇ ਦੁੱਧ ਵੀ ਤੱਪਣਾ ਧਰਦੇ ਹਾਂ ਤੇ ਉਹਦੇ 'ਚ ਹੀ ਧਰਦੇ ਹਾਂ ਵੀ ਕਾੜ੍ਹਨੇ 'ਚ, ਵੀ ਜਿਹੜਾ ਸਾਰਾ ਦਿਨ ਹੌਲੀ ਹੌਲੀ।
ਹਾਂਜੀ ਹਾਂ।
ਹੁਣ ਬਾਲੇ ਦੇ ਆਪਣਾ ਗੈਸ ਤੇ ਉਬਾਲਿਆ ਤੇ ਲੱਸੀ ਲਾਤੀ ਤੇ ਲੱਸੀ ਬਣਾ ਲਈ, ਉਹ ਲੱਸੀ ਪੀਣ ਯੋਗ ਤਾਂ ਨਹੀਂ ਨਾ ਹੈਗੀ।
ਠੀਕ ਹੈ। ਹੂੰ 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 ਹੂੰ
ਜਿਹੜੀ ਸਾਰਾ ਦਿਨ ਦੁੱਧ ਕੱਢਦਾ ਰਹੇ ਲੱਸੀ ਥੋੜ੍ਹੀ ਪੀਣ ਯੋਗ ਹੈ।
ਹੂੰ।
ਲਾਲ ਲੱਸੀ ਜਿਹਨੂੰ ਆਂਦੇ ਨੇ, ਉਹਦੀ ਕੋਈ ਚੀਜ਼ ਹੁੰਦੀ ਹੈ, ਉਹੀ ਚੀਜ਼ ਗੁੜ ਹੈ।
ਹਾਂਜੀ ਹਾਂਜੀ।
ਹਾਂ, ਹੁਣ ਜਿਹੜਾ ਆਪਾਂ ਬਾਜ਼ਾਰੋਂ ਲੈਂਦੇ ਹਾਂ ਉਹਦਾ ਨਿਰਾ ਰਸ ਉਹਦੇ 'ਚ ਗੰਨੇ ਦਾ, ਵੀ ਵਜਨ ਵਧਾਤਾ।
ਹਾਂਜੀ ਹਾਂਜੀ ਹਾਂਜੀ। ਹੂੰ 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 ਹੂੰ
ਇਹ ਗੁੜ ਹਲਕਾ ਹੋਏਗਾ ਵਜਨ 'ਚ। ਉਹ ਤੋਲ ਲਿਓ ਕਿੱਲੋ, ਇਹ ਤੋਲ ਲਿਓ, ਇਹ ਜ਼ਿਆਦਾ ਚੱਲੇਗਾ ਜੀ। ਇਹ ਵੈਸੇ ਹਲਕਾ ਹੋਏਗਾ ਨਾ।
ਇਹ ਸੱਤ ਪੇਸੀਆਂ ਚੜ੍ਹਦੀਆਂ ਨੇ ਜੀ, ਉਹ ਪੰਜ ਚੜ੍ਹਦੀਆਂ ਨੇ, ਇੰਨਾ ਵੇਟ ਦਾ ਫਰਕ।
ਹਾਂ ਜੀ, ਉਹ ਉਹਦੀ ਹੈ ਨਹੀਂ ਜੀ।
ਹੂੰ।
ਜਿਹੜੀ ਅਜੇ ਚੀਜ਼ ਪੂਰਾ ਪੂਰਾ ਲਾਲ ਕੀਤਾ ਹੋਵੇ ਤਾਂ ਬਹੁਤ ਵਧੀਆ ਚੀਜ਼ ਹੈ ਜੀ।
ਵੈਸੇ ਅੱਜ ਦੀ ਪੀੜ੍ਹੀ ਨੂੰ ਕੀ ਮੈਸੇਜ ਦਿਓਗੇ ਤੁਸੀਂ?
ਮੈਸੇਜ ਦਿਆਂਗੇ ਵੀ ਜਿਹੜਾ ਕੋਈ ਪੰਜ ਪੰਜ ਸੱਤ ਸੱਤ ਮਰਲੇ, ਜ਼ਿਆਦਾ ਨਹੀਂ, ਇੰਨਾ ਇੰਨਾ ਦਾ ਤਾਂ ਲਾਓ, ਆਪਣੇ ਖਾਣ ਪੀਣ ਜੋਗਾ ਤਾਂ ਕਰੋ।
ਜ਼ਰੂਰੀ ਹੈ, ਜ਼ਰੂਰ।
ਹਾਂ, ਕੋਈ ਸ਼ੱਕਰ ਬਣਾਓ, ਗੁੜ ਬਣਾਓ ਔਰ ਬੱਚੇ ਖਾਣ, ਇਹਦੇ ਨਾਲ ਖੂਨ ਦਾ ਵੀ ਫਰਕ ਪੈਂਦਾ, ਖੂਨ ਵੀ ਵੱਧਦਾ ਜੀ।
ਹੂੰ ਹੂੰ ਹੂੰ
ਗੁੜ ਖਾਣ ਨਾਲ, ਦੁੱਧ ਨਾਲ ਖਾਓ, ਇਹ ਚੀਜ਼ ਦਾ ਫਰਕ ਪੈਂਦਾ ਜੀ।
ਹੂੰ।
ਜਿਹੜਾ ਆਪਾਂ ਦੂਜਾ ਬਾਜ਼ਾਰੂ ਖਾਂਦੇ ਹਾਂ, ਉਹਦੇ ਕੀ ਹੈ, ਹੋਰ ਨੇ ਕੋਈ ਤਾਂ ਬੀ ਪੀ ਵਧਾਉਣ ਲੱਗ ਜਾਏਗਾ।
ਹਾਂਜੀ ਹਾਂਜੀ।
ਉਹ 'ਚ ਕੈਮੀਕਲ ਪਾਏ ਹੁੰਦੇ ਨੇ।